ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਛੇ ਕੈਨੇਡੀਅਨ ਹਵਾਈ ਅੱਡਿਆਂ ਦੇ ਉੱਤੇ ਬੰਬ ਦੀ ਧਮਕੀ ਤੋਂ ਬਾਅਦ ਗਰਾਊਂਡ ਆਪਰੇਸ਼ਨ ਸ਼ੁਰੂ, ਯਾਤਰੀ ਯਾਤਰਾ ਕਰਨ ਤੋਂ ਪਹਿਲਾਂ ਉਡਾਨ ਅਪਡੇਟ ਕਰਨ ਚੈੱਕ। ਵਿੱਤੀ ਚਿੰਤਾਵਾਂ ਦੇ ਬਾਵਜੂਦ ਕੈਨੇਡੀਅਨ ਗਰਮੀਆਂ ਦੀਆਂ ਛੁੱਟੀਆਂ ਦੀ ਯੋਜਨਾ ਬਣਾ ਰਹੇ ਨੇ। ਇੱਕ ਤਿਹਾਈ ਲੋਕਾਂ ਨੇ ਆਪਣੀ ਯਾਤਰਾ ਯੋਜਨਾ ਤੋਂ ਪਹਿਲਾਂ ਕੀਤੀ ਸੇਵਿੰਗਸ। ਤੀਹ ਜੂਨ ਨੂੰ ਟ੍ਰੈਸਨ B C ਫੈਰੀਜ਼ ਯਾਤਰੀ ਦੇ ਉੱਤੇ ਲੱਗੇ ਚਾਰਜ, ਫੈਰੀਜ਼ ਕਰਮਚਾਰੀਆਂ ਦੇ ਨਾਲ ਹਿੰਸਕ ਹੋਣ ਦੇ ਕਾਰਨ ਕੀਤਾ ਗ੍ਰਿਫਤਾਰ। ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਹਵਾਈ ਆਵਾਜਾਈ ਕੰਟਰੋਲ ਸੇਵਾ ਦੇ ਵੱਲੋਂ ਵੀਰਵਾਰ ਸਵੇਰ ਤੱਕ ਜਿਹੜੀ ਹੈ ਉਹ ਏਅਰਪੋਰਟ ਦੇ ਕੰਮਕਾਰ ਜਿਹੜੇ ਨੇ ਉਹਨਾਂ ਸੰਬੰਧੀ ਅਪਡੇਟ ਜਾਰੀ ਕੀਤਾ ਗਿਆ। ਕੁਝ ਲੋਕਾਂ ਨੂੰ ਉਹਨਾਂ ਨੇ ਕਿਹਾ ਕਿ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਹਵਾਈ ਅੱਡੇ ਹੁਣ ਆਮ ਕੰਮਕਾਜ ਦੇ ਵਿੱਚ ਵਾਪਸ ਆ ਰਹੇ ਨੇ। ਸੋ ਇੱਕ ਬੁਲਾਰੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਸ ਸਵੇਰੇ ਐਨ ਏ ਵੀ ਕੈਨੇਡਾ ਨੂੰ ਆਟਵਾ, ਮੌਂਟਰੀਅਲ, ਐਡਮਿੰਟਨ, ਵਿਨੀਪੈਗ, ਕੈਲਗਰੀ ਅਤੇ ਵੈਨਕੂਵਰ ਦੇ ਵਿੱਚ ਜਿਹੜਾ ਉਹ ਏਅਰਪੋਰਟ ਦੇ ਉੱਤੇ ਕੁਝ ਬੰਬ ਦੀਆਂ ਧਮਕੀਆਂ ਬਾਰੇ ਜਾਣੂ ਕਰਵਾਇਆ ਗਿਆ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਹਵਾਈ ਅੱਡਿਆਂ ਦੇ ਉੱਤੇ ਕਰਮਚਾਰੀ ਸੁਰੱਖਿਅਤ ਹਨ ਅਤੇ ਇੱਕ ਅਸਥਾਈ ਜ਼ਮੀਨੀ ਤੌਰ ਦੇ ਉੱਤੇ ਜਿਹੜੀ ਹੈ ਫਿਲਹਾਲ ਉਡਾਨ ਭਰਨ ਤੋਂ ਜਿਹੜੀ ਹੈ ਉਹ ਰੋਕ ਲਗਾਈ ਗਈ ਸੀ। ਕੈਨੇਡਾ ਸਾਈਟਾਂ ਦੇ ਉੱਤੇ ਸੁਰੱਖਿਆ ਖਤਰੇ ਤੋਂ ਬਾਅਦ ਸਾਰੇ ਕੰਮ ਹੁਣ ਆਮ ਵਾਂਗ ਫਿਰ ਸ਼ੁਰੂ ਹੋ ਗਏ ਨੇ। ਸੋ ਇਹ ਵੀ ਕਿਹਾ ਗਿਆ ਕਿ ਅਧਿਕਾਰੀਆਂ ਨੇ ਖਤਰੇ ਦਾ ਮੁਲਾਂਕਣ ਕਰਦੇ ਸਮੇਂ ਜਿਹੜੀਆਂ ਨੇ ਉਹ ਸਾਡੀਆਂ ਕਈ ਸਾਈਟਾਂ ਨੂੰ ਖਾਲੀ ਕਰਵਾ ਲਿਆ ਗਿਆ ਸੀ। ਸੋ ਟਰਾਂਸਪੋਰਟ ਕੈਨੇਡਾ ਦੇ ਬੁਲਾਰੇ ਨੇ ਜਿਹੜਾ ਉਹ ਕਿਹਾ ਹੈ ਕਿ ਏਜੰਸੀ ਸਥਿਤੀ ਦਾ ਪੂਰੀ ਤਰ੍ਹਾਂ ਮੁਲਾਂਕਣ ਕਰਨ ਦੇ ਲਈ ਹਵਾਈ ਅੱਡੇ ਦੇ ਜਿਹੜੀ ਹੈ ਉਹ ਅਧਿਕਾਰੀ ਨੈਵ ਕੈਨੇਡਾ ਅਤੇ ਹੋਰ ਜਿਹੜੀਆਂ ਨੇ ਉਹ ਕੰਮ ਵਾਲੀਆਂ ਸਾਰੀਆਂ ਥਾਵਾਂ ਨੂੰ ਜਿਹੜਾ ਉਹ ਚੈੱਕ ਕਰ ਰਹੀ ਹੈ। ਪਰ ਬਿਆਨ ਦੇ ਵਿੱਚ ਇਹ ਲਿਖਿਆ ਗਿਆ ਕਿ ਸਵੇਰ ਦੀਆਂ ਘਟਨਾਵਾਂ ਦੇ ਨਤੀਜੇ ਵਜੋਂ ਕੁਝ ਉਡਾਨਾਂ ਅਜੇ ਵੀ ਅਗਲੇ ਘੰਟਿਆਂ ਦੇ ਵਿੱਚ ਦੇਰੀ ਦੇ ਨਾਲ ਸ਼ੁਰੂ ਹੋ ਸਕਦੀਆਂ ਨੇ। ਸੋ ਆਟਵਾ ਹਵਾਈ ਅੱਡੇ ਨੇ ਸਵੇਰੇ ਦਸ ਵਜੇ ਈਟੀ ਤੋਂ ਥੋੜੀ ਦੇਰ ਬਾਅਦ ਯਾਤਰੀਆਂ ਨੂੰ ਐਲਾਨ ਕੀਤਾ ਕਿ ਇਹ ਆਮ ਕੰਮਕਾਜ ਮੁੜ ਸ਼ੁਰੂ ਕਰਨ ਦੇ ਜਿਹੜਾ ਉਹ ਨੇੜੇ ਪਹੁੰਚ ਚੁੱਕਿਆ ਹੈ। ਸੋ ਹਵਾਈ ਅੱਡੇ ਨੇ ਵੀਰਵਾਰ ਨੂੰ ਜਿਹੜਾ ਉਹ ਸੁਰੱਖਿਆ ਘਟਨਾ ਦੀ ਜਾਂਚ ਉਹਨਾਂ ਕਿਹਾ ਕਿ ਕੀਤੀ ਜਾ ਰਹੀ ਹੈ ਤੇ ਕੰਮਕਾਰ ਦੇ ਵਿੱਚ ਵਿਘਨ ਥੋੜਾ ਬਹੁਤ ਪੈ ਸਕਦਾ ਹੈ, ਪਰ ਹਵਾਈ ਅੱਡੇ ਦੀ ਵੈਬਸਾਈਟ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਕਈ ਉਡਾਨਾਂ ਦੇ ਵਿੱਚ ਜਿਹੜੀ ਹੈ ਉਹ ਦੇਰੀ ਹੋਈ। ਆਟਵਾ ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਕਿ ਉਹ ਸ਼ਹਿਰ ਦੀ ਪੁਲਿਸ ਦੇ ਨਾਲ ਮਿਲ ਕੇ ਫਿਲਹਾਲ ਇਸ ਸੰਬੰਧੀ ਜਾਂਚ ਵੀ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਇਸ ਦਾ ਕਾਰਜਾਂ ਦੇ ਉੱਤੇ ਸਿਰਫ ਥੋੜਾ ਜਿਹਾ ਹੀ ਪ੍ਰਭਾਵ ਪਿਆ ਹੈ। ਸੋ ਮੌਂਟਰੀਅਲ ਦੇ ਵਿੱਚ ਵੀ ਜਿਹੜਾ ਉਸ ਅਧਿਕਾਰੀਆਂ ਨੂੰ ਸਵੇਰੇ ਸੱਤ ਵਜੇ ਦੇ ਆਸ-ਪਾਸ ਹਵਾਈ ਅੱਡੇ ਦੇ ਇੱਕ ਖਾਸ ਖੇਤਰ ਦੇ ਵਿੱਚ ਇੱਕ ਧਮਕੀ ਭਰੇ ਕਾਲ ਬਾਰੇ ਸੂਚਿਤ ਕੀਤਾ ਗਿਆ। ਜਾਂਚ ਕਰਨ ਦੇ ਲਈ ਜਿਹੜਾ ਇੱਕ ਨਿਸ਼ਾਨਬੱਧ ਨਿਕਾਸੀ ਜਿਹੜੀ ਕੀਤੀ ਗਈ, ਯਾਨੀ ਕਿ ਪੂਰੀ ਜਿਹੜੀ ਹੈ ਤਿਆਰੀ ਕੀਤੀ ਗਈ ਸੀ, ਜਾਂਚ ਬਰੀਕੀ ਦੇ ਨਾਲ ਕੀਤੀ ਗਈ ਤੇ ਹੁਣ ਤੱਕ ਕੁਝ ਵੀ ਅਜਿਹਾ ਸ਼ੱਕੀ ਹੋਣ ਦੀ ਕੋਈ ਖਬਰ ਨਹੀਂ ਮਿਲੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਜਾਂਚ ਜਾਰੀ ਹੈ ਤੇ ਹਵਾਈ ਅੱਡੇ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਇਸ ਦੇ ਨਾਲ ਜਿਹੜਾ ਉਹ ਵਿਘਨ ਕੋਈ ਬਾਹਲਾ ਨਹੀਂ ਪਿਆ। ਪਰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਕਿ ਇਸ ਦੇ N A V Canada control tower ਨੂੰ ਖਾਲੀ ਕਰਵਾ ਲਿਆ ਗਿਆ ਸੀ, ਪਰ ਉਦੋਂ ਤੋਂ ਉਡਾਨ ਸੰਚਾਲਨ ਜਿਹੜੀ ਹੈ ਉਹ ਮੁੜ ਸ਼ੁਰੂ ਹੋ ਗਈ ਹੈ। ਅਲਬਰਟਾ ਦੇ ਵਿੱਚ ਵੀ ਐਡਮਿੰਟਨ ਅੰਤਰਰਾਸ਼ਟਰੀ ਹਵਾਈ ਅੱਡੇ ਯਾਨੀ ਵਾਈ ਈ ਜੀ ਦੇ ਇੱਕ ਬੁਲਾਰੇ ਨੇ ਕਿਹਾ ਕਿ ਸੁਰੱਖਿਆ ਘਟਨਾ ਦਾ ਕੰਮਕਾਜਾਂ ਦੇ ਉੱਤੇ ਬਹੁਤ ਘੱਟ ਪ੍ਰਭਾਵ ਪਿਆ ਹੈ, ਪਰ ਹਜੇ ਜਾਂਚ ਜਿਹੜੀ ਹੈ ਜਿਸ ਵਿੱਚ ਪ੍ਰਭਾਵ ਪਿਆ, ਜਿਸ ਵਿੱਚ ਕੁਝ ਦੇਰੀ ਜ਼ਰੂਰ ਹੋਈ ਹੈ, ਪਰ ਹੁਣ ਪਹਿਲਾਂ ਦੀ ਤਰ੍ਹਾਂ ਹੀ ਫਲਾਈਟਾਂ ਸ਼ੁਰੂ ਹੋ ਚੁੱਕੀਆਂ ਨੇ। ਸੋ ਇੱਕ ਸੰਖੇਪ ਬਿਆਨ ਦੇ ਵਿੱਚ ਲਿਖਿਆ ਗਿਆ ਕਿ ਸਾਡੇ ਯਾਤਰੀਆਂ, ਟੀਮ ਮੈਂਬਰਾਂ ਤੇ ਭਾਈਵਾਲਾਂ ਦੀ ਸੁਰੱਖਿਆ ਸਾਡੀ ਸਭ ਤੋਂ ਪਹਿਲੀ ਤਰਜੀਹ ਹੈ। ਵਾਈ ਵਾਈ ਸੀ ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਕਿਹਾ ਕਿ ਸੁਰੱਖਿਆ ਘਟਨਾ ਦੀ ਪੁਸ਼ਟੀ ਕੀਤੀ ਹੈ। ਇਹ ਵੀ ਕਿਹਾ ਕਿ ਇਸ ਦਾ ਹਵਾਈ ਅੱਡੇ ਦੇ ਉੱਤੇ ਜਿਹੜਾ ਉਹ ਨਿਯਮਤ ਕਾਰਜਾਂ ਦੇ ਉੱਤੇ ਘੱਟੋ ਘੱਟ ਜਿਹੜਾ ਉਹ ਪ੍ਰਭਾਵ ਪਿਆ। ਸੋ ਵੈਨਕੂਵਰ ਹਵਾਈ ਅੱਡੇ ਨੇ ਕਾਰਜਾਂ ਤੇ ਸੁਰੱਖਿਆ ਚਿੰਤਾ ਤੋਂ ਉਹਨਾਂ ਕਿਹਾ ਕਿ ਅਸੀਂ ਜਾਣੀਆਂ ਜਾਣੂ ਹਾਂ ਤੇ ਇਸ ਸਮੇਂ ਇਸ ਦੀਆਂ ਉਡਾਨਾਂ ਆਮ ਤੌਰ ਦੇ ਉੱਤੇ ਚੱਲ ਰਹੀਆਂ ਨੇ। ਸੇਫਟੀ ਤੇ ਸਿਕਿਉਰਿਟੀ ਸਾਡੀ ਸਭ ਤੋਂ ਵੱਡੀ ਤਰਜੀਹ ਬਣੀ ਹੋਈ ਹੈ ਤੇ ਇੱਕ ਪੂਰੀ ਤਰ੍ਹਾਂ ਖਤਰੇ ਦਾ ਮੁਲਾਂਕਣ ਕੀਤਾ ਗਿਆ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਹਵਾਈ ਅੱਡੇ ਦੇ ਉੱਤੇ ਜਿਹੜਾ ਹੈ ਉਹ ਪੂਰੀ ਇਸ ਜਾਣ ਤੋਂ ਪਹਿਲਾਂ ਹਵਾਈ ਆਪਣੀ ਉਡਾਨ ਜਿਹੜੀ ਹੈ ਉਹ ਚੈੱਕ ਜ਼ਰੂਰ ਕਰਨ। ਯਾਨੀ ਕਿ ਹਜੇ ਵੀ ਜੇ ਤੁਸੀਂ ਏਅਰਪੋਰਟ ਦੇ ਉੱਤੇ ਜਾ ਰਹੇ ਹੋ, ਕਿਸੇ ਵੀ ਆਪਣੇ ਏਅਰਪੋਰਟ ਤੋਂ ਤੁਸੀਂ ਉਡਾਨ ਲੈਣੀ ਆ, ਤਾਂ ਪਹਿਲਾਂ ਆਪਣੀ ਉਡਾਨ ਦੇ ਸੰਬੰਧੀ ਅਪਡੇਟ ਜ਼ਰੂਰ ਲੈ ਲੈਣ। ਉਧਰ ਆਰਥਿਕਤਾ ਅਤੇ ਰਹਿਣ ਸਹਿਣ ਦੀ ਲਾਗਤ ਬਾਰੇ ਚਿੰਤਾਵਾਂ ਦੇ ਬਾਵਜੂਦ ਵੀ ਕੈਨੇਡੀਅਨ ਗਰਮੀਆਂ ਦੀਆਂ ਛੁੱਟੀਆਂ ਦੇ ਉੱਤੇ ਬਾਹਰ ਜਾਣ ਦੀ ਚੋਣ ਕਰ ਰਹੇ ਨੇ ਤੇ ਬਹੁਤ ਸਾਰੇ ਯਾਦਾਂ ਤੇ ਅਰਥਪੂਰਨ ਦੇ ਵਿੱਚ ਜਿਹੜਾ ਯਾਨੀ ਕਿ ਕਈ ਤਰ੍ਹਾਂ ਦੇ ਮਾਹੌਲ ਆਸੇ-ਪਾਸੇ ਨੇ, ਪਰ ਉਹ ਸੈਕਰੀਫਾਈਸ ਕਰ ਰਹੇ ਨੇ। ਬੀਐਮਓ ਦੇ ਇੱਕ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਤਿੰਨ ਚੌਥਾਈ ਤੋਂ ਵੱਧ ਕੈਨੇਡੀਅਨ ਇਸ ਗਰਮੀਆਂ ਦੇ ਵਿੱਚ ਜਿਹੜਾ ਉਹ ਆਪਣੀ ਕਿਤੇ ਨਾ ਕਿਤੇ ਜਾਣ ਦੀ ਯੋਜਨਾ ਜ਼ਰੂਰ ਬਣਾ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਗਰਮੀਆਂ ਦੀ ਯਾਤਰਾ ਕਰਨ ਦੀ ਯੋਜਨਾ ਦੇ ਨਾਲ ਨਾਲ ਉਹਨਾਂ ਨੂੰ ਇਹ ਹੈ ਕਿ ਅਸੀਂ ਕਿਤੇ ਨਾ ਕਿਤੇ ਪਰਿਵਾਰਕ ਟ੍ਰਿਪ ਜ਼ਰੂਰ ਲਗਾਈਏ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਦੋ ਹਜ਼ਾਰ ਚੌਵੀ ਦੇ ਨਾਲੋਂ ਆਪਣੀਆਂ ਛੁੱਟੀਆਂ ਦੇ ਉੱਤੇ ਓਨਾ ਹੀ ਜਾਂ ਫਿਰ ਇਸ ਤੋਂ ਵੱਧ ਖਰਚ ਕਰਨ ਦੀ ਯੋਜਨਾ ਬਣਾ ਰਹੇ ਨੇ। ਬੀਐਮਓ ਰੀਅਲ ਫਾਈਨੈਂਸ਼ੀਅਲ ਪ੍ਰੋਗਰੈਸ ਉਡਾਨਾਂ ਦੀ ਗੱਲ ਕੀਤੀ ਜਾਵੇ ਤਾਂ ਪ੍ਰੋਗਰੈਸ ਇੰਡੈਕਸ ਦੇ ਅਨੁਸਾਰ ਔਸਤ ਬਜਟ ਜਿਹੜੇ ਨੇ ਉਸ ਦੇ ਅਨੁਸਾਰ ਕਿਰਾਏ, ਗੈਸ, ਭੋਜਨ ਦੇ ਲਈ ਡਾਲਰ ਤਿੰਨ ਹਜ਼ਾਰ ਅੱਠ ਸੌ ਪੱਚੀ ਉਹਨਾਂ ਨੇ ਆਪਣਾ ਬਜਟ ਰੱਖਿਆ। ਹਾਲਾਂਕਿ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਛੁੱਟੀਆਂ ਪਿਛਲੇ ਸਾਲਾਂ ਨਾਲੋਂ ਥੋੜ੍ਹੀਆਂ ਜਿਹੀਆਂ ਵੱਖਰੀਆਂ ਵੀ ਦਿਖਾਈ ਦੇ ਸਕਦੀਆਂ ਨੇ। ਸੋ ਇਸ ਲਈ ਇਹ ਵੀ ਚੋਣ ਕੀਤੀ ਜਾ ਰਹੀ ਹੈ ਕਿ ਉਹ ਘੁੰਮਣ ਕਿੱਥੇ ਜਾਣਗੇ। ਲਗਭਗ ਜਿਹੜਾ ਹੈ ਕੈਨੇਡਾ ਦੇ ਅੰਦਰ ਯਾਤਰਾ ਕਰਨ ਦੀ ਚੋਣ ਜ਼ਿਆਦਾਤਰ ਯਾਤਰੀ ਵੀ ਕਰ ਰਹੇ ਨੇ ਤੇ ਅੱਧੇ ਤੋਂ ਵੱਧ ਕਹਿੰਦੇ ਨੇ ਕਿ ਉਹ ਵਧਦੀਆਂ ਲਾਗਤਾਂ ਤੇ ਮਹਿੰਗਾਈ ਦੇ ਕਾਰਨ ਯੋਜਨਾਵਾਂ ਨੂੰ ਬਦਲ ਵੀ ਦੇਣਗੇ। ਬੀਐਮਓ ਦੇ ਸੀਨੀਅਰ ਅਰਥ ਸ਼ਾਸਤਰੀ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਕੈਨੇਡੀਅਨ ਖਪਤਕਾਰਾਂ ਦਾ ਭਰੋਸਾ ਘੱਟ ਰਹਿੰਦਾ ਹੈ ਪਰ ਸੁਧਰ ਰਿਹਾ ਹੈ। ਅਮਰੀਕੀ ਵਪਾਰ ਦੀ ਗੱਲ ਕੀਤੀ ਜਾਵੇ ਤਾਂ ਯੁੱਧ ਬਹੁਤ ਸਾਰੇ ਕੈਨੇਡੀਅਨ ਜਿਹੜਾ ਹੈ ਉਹ ਕੈਨੇਡੀਅਨ ਕਾਮਿਆਂ ਅਤੇ ਘਰਾਂ ਦੇ ਲਈ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ, ਪਰ ਡੀ ਐਸਕੇਲੇਸ਼ਨ ਵੱਲ ਹਾਲ ਹੀ ਦੇ ਵਿੱਚ ਹੋਈ ਪ੍ਰਗਤੀ, ਇਕੁਇਟੀ ਬਾਜ਼ਾਰ ਦੇ ਵਿੱਚ ਵਾਪਸੀ ਦੇ ਨਾਲ ਅਪ੍ਰੈਲ ਤੇ ਮਈ ਦੇ ਵਿੱਚ ਖਪਤਕਾਰਾਂ ਦੇ ਹੌਸਲੇ ਨੂੰ ਜਿਹੜਾ ਉਹ ਉੱਚਾ ਚੁੱਕਿਆ ਹੈ। ਸੁਧਰੇ ਹੋਏ ਮੂਡ ਨੇ ਸੰਭਾਵਤ ਤੌਰ ਦੇ ਉੱਤੇ ਇਸ ਗਰਮੀਆਂ ਦੇ ਵਿੱਚ ਯਾਤਰਾ ਦੇ ਲਈ ਵਧੀ ਹੋਈ ਭੁੱਖ ਨੂੰ ਸਮਝਾ ਸਮਝਿਆ। ਪੁੱਛੇ ਗਏ ਲੋਕਾਂ ਦੇ ਵਿੱਚੋਂ ਲਗਭਗ ਅੱਧੇ ਲੋਕਾਂ ਨੇ ਇਹ ਕਿਹਾ ਹੈ ਕਿ ਉਹ ਗਰਮੀਆਂ ਦੀਆਂ ਛੁੱਟੀਆਂ ਦੀਆਂ ਯੋਜਨਾਵਾਂ ਨੂੰ ਪੂਰਾ ਕਰਨ ਦੇ ਲਈ ਸਾਲ ਭਰ ਆਪਣੇ ਖਰਚੇ ਜਿਹੜੇ ਨੇ ਉਹਨਾਂ ਨੇ ਘਟਾਏ ਨੇ। ਲਗਭਗ ਇੱਕ ਤਿਹਾਈ ਨੇ ਸਵੀਕਾਰ ਕੀਤਾ ਹੈ ਕਿ ਉਹਨਾਂ ਨੇ ਆਪਣੀ ਲੰਬੀ ਮਿਆਦ ਦੀ ਬਚਤ ਦੇ ਨਾਲ ਸਮਝੌਤਾ ਕੀਤਾ ਹੈ। ਮਾਊਂਟੇਨਸ ਨੇ ਇੱਕ ਵਿਅਕਤੀ ਬਾਰੇ ਅਪਡੇਟ ਜਾਰੀ ਕੀਤਾ ਹੈ ਜਿਸ ਦੇ ਉੱਤੇ ਹਫ਼ਤੇ ਦੇ ਅੰਤ ਦੇ ਵਿੱਚ ਵੈਨਕੂਵਰ ਤੋਂ ਜਿਹੜਾ ਹੈ ਉਹ ਇੱਕ ਜਹਾਜ਼ ਯਾਨੀ ਫੈਰੀ ਬੀਸੀ ਫੈਰੀਜ਼ ਕਰਮਚਾਰੀਆਂ ਦੇ ਉੱਤੇ ਹਮਲਾ ਕਰਨ ਦਾ ਦੋਸ਼ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ੱਕੀ ਇੱਕ ਯਾਤਰੀ ਤੀਹ ਜੂਨ ਨੂੰ ਸਵੇਰੇ ਸਵਾਸਨ ਤੋਂ ਜਿਹੜਾ ਉਹ ਰਵਾਨਾ ਹੋਣ ਵਾਲੇ ਸਪਿਰਿਟ ਆਫ ਬ੍ਰਿਟਿਸ਼ ਕੋਲੰਬੀਆ ਦੇ ਇੱਕ ਵਾਹਨ ਡੈਕ ਦੇ ਉੱਤੇ ਸੀ, ਜਦੋਂ ਚਾਲਕ ਦਲ ਯਾਤਰੀਆਂ ਨੂੰ ਚੇਤਾ ਇਹ ਕਰਵਾਇਆ ਜਾ ਰਿਹਾ ਸੀ ਕਿ ਉਹਨਾਂ ਨੂੰ ਟਰਾਂਸਪੋਰਟ ਕੈਨੇਡਾ ਨਿਯਮਾਂ ਦੇ ਕਾਰਨ ਯਾਤਰੀ ਡੈਕ ਵੱਲ ਜਾਣ ਦੀ ਲੋੜ ਹੈ। ਸੋ B C Ferry and Marine Workers Union ਦਾ ਦੋਸ਼ ਹੈ ਕਿ ਉਹ ਆਦਮੀ ਸਰੀਰਕ ਤੌਰ ਦੇ ਉੱਤੇ ਇੱਕ ਡੈਕ ਹੈਂਡ ਜਿਹੜਾ ਉਸ ਦੇ ਉੱਤੇ ਉਸਨੇ ਕੁਝ ਵਾਇਲੈਂਸ ਕਰਨਾ ਸ਼ੁਰੂ ਕਰ ਦਿੱਤਾ। ਤਾਂ B C Ferry and Marine Workers Union ਨੇ ਕਿਹਾ ਕਿ ਡੈਕ ਹੈਂਡ ਦੇ ਨਾਲ ਉਹ ਹਿੰਸਕ ਵੀ ਹੋ ਗਿਆ, ਜਿਸ ਨੂੰ ਬੈਕਅਪ ਦੇ ਲਈ ਦੂਜੇ ਅਧਿਕਾਰੀ ਨੂੰ ਬੁਲਾਉਣਾ ਪਿਆ। ਜਦੋਂ ਸਭ ਕੁਝ ਸ਼ਾਂਤ ਜਿਹਾ ਹੋਇਆ ਸੀ ਤਾਂ ਉਹ ਅਚਾਨਕ ਗੱਡੀ ਦੇ ਡੈਕ ਪਾਰ ਕਰਕੇ ਫੈਰੀ ਤੇ ਕੈਫੇਟੇਰੀਆ ਦੇ ਵੱਲ ਨੂੰ ਪੌੜੀਆਂ ਵੱਲ ਨੂੰ ਭੱਜ ਗਿਆ। ਯੂਨੀਅਨ ਦਾ ਕਹਿਣਾ ਹੈ ਕਿ ਕਾਊਂਟਰ ਉੱਤੇ ਛਾਲ ਮਾਰ ਕੇ ਉਸਨੇ ਇੱਕ ਵਿਅਕਤੀ ਯਾਨੀ ਇੱਕ ਅਧਿਕਾਰੀ ਦੀ ਪਿੱਠ ਦੇ ਉੱਤੇ ਉਸਨੇ ਹਮਲਾ ਕੀਤਾ। ਜਦੋਂ ਦੂਜੇ ਅਧਿਕਾਰੀ ਨੇ ਉਸ ਨੂੰ ਲੱਭਿਆ ਤਾਂ ਉਸ ਆਦਮੀ ਨੇ ਕਥਿਤ ਤੌਰ ਦੇ ਉੱਤੇ ਆਖਿਰਕਾਰ ਉਸਦਾ ਉਸ ਜਦੋਂ ਉਸਨੇ ਉਸਦੇ ਲੱਤ ਮਾਰੀ ਤਾਂ ਉਸ ਅਧਿਕਾਰੀ ਨੇ ਉਸਦਾ ਪੈਰ ਫੜ ਲਿਆ। ਉਦੋਂ ਹੀ ਉਸ ਆਦਮੀ ਨੇ ਕਥਿਤ ਤੌਰ ਦੇ ਉੱਤੇ ਘੁੰਮ ਕੇ ਅਧਿਕਾਰੀ ਦੀ ਬਾਂਹ ਦੇ ਉੱਤੇ ਕੱਟ ਲਿਆ, ਹਮਲਾ ਕੀਤਾ ਤੇ ਅੰਤ ਦੇ ਵਿੱਚ ਜਿਹੜਾ ਉਹ ਹੋਰ ਸਟਾਫ ਸ਼ੱਕੀ ਨੂੰ ਕਾਬੂ ਕਰਨ ਦੇ ਯੋਗ ਹੋ ਗਿਆ। ਜਦੋਂ ਤੱਕ ਵਾਹਨ ਵਿਕਟੋਰੀਆ ਦੇ ਵਿੱਚ ਨਹੀਂ ਪਹੁੰਚ ਗਿਆ, ਜ਼ਖਮੀ ਜਿਹੜਾ ਉਹ ਦੂਜੇ ਅਧਿਕਾਰੀ ਨੂੰ ਮੁਲਾਂਕਣ ਦੇ ਲਈ ਹਸਪਤਾਲ ਲਿਜਾਇਆ ਗਿਆ। ਬੁੱਧਵਾਰ ਨੂੰ ਇੱਕ ਅਪਡੇਟ ਦੇ ਵਿੱਚ ਸਿਡਨੀ ਨਾਰਥ ਸੈਨਿਚ ਆਰਸੀਐਮਪੀ ਨੇ ਇਹ ਕਿਹਾ ਕਿ ਗ੍ਰਿਫਤਾਰ ਉਸ ਵਿਅਕਤੀ ਨੂੰ ਕਰ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਪਾਬੰਦੀਸ਼ੁਦਾ ਸ਼ਰਤਾਂ ਦੇ ਉੱਤੇ ਰਿਹਾ ਕਰ ਦਿੱਤਾ ਗਿਆ। ਵੇਰਵੇ ਵੇਰਵੇ ਅਜੇ ਸੀਮਿਤ ਨੇ ਤੇ ਉਸ ਦੇ ਉੱਤੇ ਹਮਲੇ ਦੇ ਦੋਸ਼ ਅਤੇ ਸ਼ਰਾਰਤ ਦੇ ਇੱਕ ਦੋਸ਼ ਵੀ ਲਗਾਇਆ ਗਿਆ ਤੇ ਸ਼ੱਕੀ ਦੇ ਬਾਈ ਸਤੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੀ ਉਮੀਦ ਹੈ। ਬੀਸੀ ਫੈਰੀਜ਼ ਨੇ ਕਿਹਾ ਕਿ ਬਾਈ ਸਤੰਬਰ ਨੂੰ ਅਦਾਲਤ ਵਿੱਚ ਪੇਸ਼ ਹੋਏਗਾ ਤੇ ਬੀਸੀ ਫੈਰੀਜ਼ ਦੇ ਮੁਤਾਬਕ ਇਸ ਘਟਨਾ ਤੋਂ ਬਹੁਤ ਉਹ ਚਿੰਤਤ ਨੇ ਤੇ ਇਹ ਵਿਵਹਾਰ ਉਹਨਾਂ ਨੇ ਕਿਹਾ ਕਿ ਅਸਵੀਕਾਰਨਯੋਗ ਹੈ ਤੇ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਆਰਸੀਐਮਪੀ ਦਾ ਕਹਿਣਾ ਹੈ ਕਿ ਸਬੂਤ ਇਕੱਠੇ ਕਰਨ ਦਾ ਜਿਹੜਾ ਕੰਮ ਜਾਰੀ ਹੈ। ਦੱਸ ਦਈਏ ਕਿ ਕੈਫੇਟੇਰੀਆ ਦੇ ਵਿੱਚ ਜਦੋਂ ਇਹ ਹਮਲਾ ਹੋਇਆ ਤਾਂ ਉੱਥੇ ਬਹੁਤ ਸਾਰੇ ਲੋਕ ਮੌਜੂਦ ਸੀ, ਜਿਨ੍ਹਾਂ ਨੇ ਖਾਸ ਕਰਕੇ ਨੌਂ ਵਜੇ ਵਾਲੀ ਫੈਰੀ ਜਿਹੜੀ ਹੈ ਉਹ ਲੈਣੀ ਸੀ। ਤਾਂ ਉਸ ਟਾਈਮ ਕੈਫੇਟੇਰੀਆ ਦੇ ਵਿੱਚ ਹਜੇ ਦਿਨ ਦੇ ਸਮੇਂ ਦੇ ਵਿੱਚ ਸਾਰੇ ਇਕੱਠੇ ਹੋਏ ਸੀਗੇ ਆਪਣੀ ਕਾਫੀ ਜਾਂ ਕੁਝ ਹੋਰ ਖਾਣ ਦਾ ਸਮਾਨ ਲੈਣ ਲਈ। ਜਿਸ ਵੇਲੇ ਇਹ ਬਹੁਤ ਜ਼ਿਆਦਾ ਇਕੱਠ, ਸ਼ੋਰ ਸ਼ਰਾਬਾ ਉੱਥੇ ਹੋ ਗਿਆ, ਤੁਰੰਤ ਜਦੋਂ ਉਸ ਵਿਅਕਤੀ ਨੇ ਅਧਿਕਾਰੀਆਂ ਦੇ ਨਾਲ ਜਿਹੜੀ ਹੈ ਉਹ ਹਲਚਲ ਹੋਈ, ਅਧਿਕਾਰੀਆਂ ਦੇ ਉੱਤੇ ਉਸਨੇ ਹਮਲਾ ਕੀਤਾ ਤਾਂ B C ਫੈਰੀਜ਼ ਦੇ ਵਿੱਚ ਜਿੰਨੇ ਵੀ ਲੋਕ ਸੀਗੇ, ਉਹਨਾਂ ਨੂੰ ਕੈਫੇਟੇਰੀਆ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਸ ਕੈਫੇਟੇਰੀਆ ਤੋਂ ਬਾਹਰ ਚਲੇ ਜਾਓ। ਸੋ ਉਸ ਦੌਰਾਨ ਜਿਹੜਾ ਕੈਫੇਟੇਰੀਆ ਬੰਦ ਕਰ ਦਿੱਤਾ ਗਿਆ। ਜਾਰੀ ਕੀਤੀ ਗਈ ਪਬਲਿਕ ਹੈਲਥ ਓਨਟਾਰੀਓ ਦੀ ਇੱਕ ਰਿਪੋਰਟ ਦੇ ਵਿੱਚ ਨਵੇਂ ਖਸਰੇ ਦੇ ਮਾਮਲਿਆਂ ਦੇ ਵਿੱਚ ਜਿਹੜਾ ਉਹ ਲਗਾਤਾਰ ਹੈਲਥ ਓਨਟਾਰੀਓ ਦੀ ਇੱਕ ਰਿਪੋਰਟ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ, ਯਾਨੀ ਗਿਰਾਵਟ ਦਾ ਇੱਕ ਉਹਨਾਂ ਨੇ ਕਿਹਾ ਕਿ ਰੁਝਾਨ ਦਰਸਾਇਆ ਗਿਆ ਹੈ। ਸਿਹਤ ਏਜੰਸੀ ਸੂਬੇ ਦੇ ਵਿੱਚ ਬਾਰਾਂ ਨਵੇਂ ਕੇਸਾਂ ਦੀ ਰਿਪੋਰਟ ਕਰ ਰਹੀ ਹੈ, ਜੋ ਕਿ ਪਿਛਲੇ ਹਫਤੇ ਦੇ ਤੇਤੀ ਨਵੇਂ ਕੇਸਾਂ ਤੇ ਉਸ ਤੋਂ ਪਹਿਲਾਂ ਦੇ ਹਫਤੇ ਛਿਆਨਵੇਂ ਤੋਂ ਘੱਟ ਹੈ। ਉੱਤਰੀ ਖੇਤਰ ਦੇ ਵਿੱਚ ਦੋ ਹੋਰ ਲੋਕ ਇਸ ਬਹੁਤ ਹੀ ਜਿਹੜਾ ਮੀਜ਼ਲ ਦੇ ਕੇਸਾਂ ਦੇ ਨਾਲ ਸੰਕਰਮਿਤ ਹੋਏ, ਜਿਸ ਦੇ ਵਿੱਚ ਜਿਹੜਾ ਸਾਲਟ ਸਟ੍ਰੀ ਮੈਰੀ ਅਤੇ ਆਲੇ ਦੁਆਲੇ ਦੇ ਖੇਤਰ ਵੀ ਸ਼ਾਮਿਲ ਨੇ। ਸੋ ਖੇਤਰ ਕੁਝ ਹਫ਼ਤਿਆਂ ਤੋਂ ਮਾਮਲਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਸੀ ਔਰ ਦੱਖਣ ਪੱਛਮੀ ਓਨਟਾਰੀਓ ਦੇ ਵਿੱਚ ਚਾਰ ਹੋਰ ਲੋਕ ਸੰਕਰਮਿਤ ਹੋਏ, ਉਹ ਖੇਤਰ ਜੋ ਮਹੀਨਿਆਂ ਤੋਂ ਸਭ ਤੋਂ ਵੱਧ ਪ੍ਰਭਾਵਿਤ ਰਿਹਾ। ਪਿਛਲੇ ਪਿਛਲੇ ਅਕਤੂਬਰ ਦੇ ਵਿੱਚ ਨਿਊ ਬ੍ਰੰਜ਼ਵਿਕ ਦੇ ਵਿੱਚ ਯਾਤਰਾ ਦੇ ਨਾਲ ਜੁੜੀ ਬਿਮਾਰੀ ਦੇ ਫੈਲਣ ਤੋਂ ਬਾਅਦ ਓਨਟਾਰੀਓ ਦੇ ਵਿੱਚ ਕੁੱਲ ਦੋ ਹਜ਼ਾਰ ਦੋ ਸੌ ਤੇਈ ਖਸਰੇ ਦੇ ਮਾਮਲੇ ਸਾਹਮਣੇ ਆਏ ਹਨ। ਅਲਬਰਟਾ ਦੇਸ਼ ਦੇ ਵਿੱਚ ਖਸਰੇ ਦੇ ਸੰਕਰਮਣ ਦੇ ਮਾਮਲੇ ਦੇ ਵਿੱਚ ਦੂਜੇ ਨੰਬਰ ਤੇ ਹੈ। ਬੁੱਧਵਾਰ ਤੱਕ ਇੱਕ ਹਜ਼ਾਰ ਇੱਕ ਸੌ ਉਣੱਤਰ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਤੇ ਇਹਨਾਂ ਦੇ ਵਿੱਚ ਜਿਨ੍ਹਾਂ ਵਿੱਚ ਪਿਛਲੇ ਹਫਤੇ ਜਿਹੜੇ ਨੇ ਉਹ ਚੌਂਹਠ ਨਵੇਂ ਮਾਮਲੇ ਸਾਹਮਣੇ ਆਏ। ਅਧਿਕਾਰੀਆਂ ਦੇ ਅਨੁਸਾਰ ਇੱਕ ਆਦਮੀ ਦੇ ਉੱਤੇ ਇੱਕ ਬੀਸੀ ਔਰਤ ਦੇ ਨਾਲ ਕਥਿਤ ਤੌਰ ਦੇ ਉੱਤੇ ਧੋਖਾਧੜੀ ਕਰਨ ਦੇ ਦੋਸ਼ ਲੱਗੇ ਨੇ ਤੇ ਉਸ ਦੇ ਕੋਲੋਂ ਘੱਟੋ ਘੱਟ ਇੱਕ ਲੱਖ ਦਸ ਹਜ਼ਾਰ ਹੜੱਪਣ ਦਾ ਦੋਸ਼ ਵੀ ਲਗਾਇਆ ਗਿਆ ਹੈ। ਸਥਾਨਕ ਮਾਊਂਟੀਜ਼ ਤੋਂ ਜਾਰੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਸਨਸ਼ਾਈਨ ਕੋਸਟ ਦੀ ਰਹਿਣ ਵਾਲੀ ਤਰਵੰਜਾ ਸਾਲਾ ਪੀੜਤ ਔਰਤ ਨੇ ਪਹਿਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਪੁਲਿਸ ਨੂੰ ਕਥਿਤ ਧੋਖਾਧੜੀ ਦੀ ਰਿਪੋਰਟ ਕੀਤੀ ਸੀ। ਸਨਸ਼ਾਈਨ ਕੋਸਟ ਆਰਸੀਐਮਪੀ ਦੇ ਇੱਕ ਬੁਲਾਰੇ ਨੇ ਲਿਖਿਆ ਕਿ ਕਈ ਵਾਰ ਜਿਹੜਾ ਹੈ ਇਸ ਵਿਅਕਤੀ ਦੇ ਵੱਲੋਂ ਕਈ ਔਰਤਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਯਾਨੀ ਧੋਖਾਧੜੀ ਜਿਹੜੀ ਹੈ ਉਹ ਕੀਤੀ ਗਈ। ਸੋ ਮਾਈਕਲ ਮਾਈਕਲ ਪਾਲ ਸਨੋ ਨੇ ਇਸ ਔਰਤ ਦਾ ਭਰੋਸਾ ਜਿਹੜਾ ਜਿੱਤਿਆ ਤੇ ਉਸ ਨੂੰ ਇੱਕ ਅਜਿਹੇ ਕਾਰੋਬਾਰੀ ਉੱਦਮ ਦੇ ਵਿੱਚ ਹਿੱਸਾ ਲੈਣ ਲਈ ਮਨਾ ਲਿਆ ਜੋ ਬਾਅਦ ਦੇ ਵਿੱਚ ਗੈਰ ਮੌਜੂਦ ਸੀ। ਇਸ ਤਰ੍ਹਾਂ ਦੇ ਅਪਰਾਧ ਨੂੰ ਆਮ ਤੌਰ ਦੇ ਉੱਤੇ ਪ੍ਰੇਮ ਘੋਟਾਲਾ ਜਿਹੜਾ ਉਹ ਕਿਹਾ ਜਾਂਦਾ ਹੈ, ਯਾਨੀ ਲਵ ਸਕੈਮ ਕਿਹਾ ਜਾਂਦਾ ਹੈ। ਪੁਲਿਸ ਨੇ ਅੱਗੇ ਕਿਹਾ ਕਿ ਸਨੋ ਨੂੰ ਚੌਵੀ ਜੂਨ ਨੂੰ ਮੇਪਲ ਕ੍ਰੀਕ ਸਸਕੈਚੁਅਨ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਜਦੋਂ ਉਸ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਗਈ ਤਾਂ ਹੋਰ ਪੀੜਤਾਂ ਦੀ ਪਛਾਣ ਵੀ ਫਿਲਹਾਲ ਕੀਤੀ ਜਾ ਰਹੀ ਹੈ। ਸਨਸ਼ਾਈਨ ਕੋਸਟ ਆਰਸੀਐਮਪੀ ਨੇ ਕਿਹਾ ਕਿ ਜਾਂਚ ਨੇ ਕਈ ਹੋਰ ਪੀੜਤਾਂ ਦੀ ਪਛਾਣ ਕੀਤੀ ਹੈ, ਪਰ ਇਹ ਨਹੀਂ ਦੱਸਿਆ ਕਿ ਕਿਹੜੇ ਖੇਤਰ ਦੇ ਵਿੱਚ ਜਾਂ ਫਿਰ ਕਿਤੇ ਹੋਰ ਵਾਧੂ ਦੋਸ਼ਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਸੋ ਉਹਨਾਂ ਨੇ ਕਿਹਾ ਕਿ ਜਿਸ ਕਿਸੇ ਵਿਅਕਤੀ ਨੇ ਸਨੋ ਨਾਲ ਧੋਖਾਧੜੀ ਵਾਲੇ ਵਪਾਰਕ ਜਿਹੜੇ ਨੇ ਉਹ ਸੌਦੇ ਕੀਤੇ ਨੇ, ਉਹਨਾਂ ਨੂੰ ਰਿਪੋਰਟ ਦਰਜ ਕਰਨ ਦੇ ਲਈ ਆਪਣੇ ਸਥਾਨਕ ਪੁਲਿਸ ਵਿਭਾਗ ਦੇ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਸਨੋ ਤੇਰਾਂ ਅਗਸਤ ਨੂੰ ਸਨਸ਼ਾਈਨ ਕੋਸਟ ਦੇ ਉੱਤੇ ਸੂਬਾਈ ਅਦਾਲਤ ਦੇ ਵਿੱਚ ਪੇਸ਼ ਹੋਣ ਵਾਲਾ ਹੈ। ਕੈਲਗਰੀ ਰੀਅਲ ਏਸਟੇਟ ਬੋਰਡ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਘਰਾਂ ਦੀ ਵਿਕਰੀ ਪਿਛਲੇ ਸਾਲ ਦੇ ਮੁਕਾਬਲੇ ਜਿਹੜੀ ਹੈ ਉਹ ਫਿਲਹਾਲ ਕੁਝ ਘਟ ਗਈ ਹੈ, ਕਿਉਂਕਿ ਨਵੀਆਂ ਸੂਚੀਆਂ ਦੇ ਉੱਚ ਪੱਧਰਾਂ ਕਾਰਨ ਵਸਤੂ ਸੂਚੀ ਦੇ ਵਿੱਚ ਕੁਝ ਵਾਧਾ ਹੋਇਆ ਹੈ। ਬੋਰਡ ਦਾ ਕਹਿਣਾ ਹੈ ਕਿ ਪਿਛਲੇ ਜਿਹੜੇ ਨੇ ਉਹ ਮਹੀਨੇ ਦੋ ਹਜ਼ਾਰ ਦੋ ਸੌ ਛਿਆਸੀ ਘਰ ਬਦਲੇ ਗਏ, ਜਿਸ ਦੇ ਵਿੱਚ ਸਾਲ ਦਰ ਸਾਲ ਸਾਰੀਆਂ ਜਾਇਦਾਦ ਕਿਸਮਾਂ ਦੇ ਵਿੱਚ ਜਿਹੜਾ ਉਹ ਗਿਰਾਵਟ ਦਰਜ ਕੀਤੀ ਗਈ। ਸੀ ਆਰ ਈ ਬੀ ਦੇ ਮੁੱਖ ਅਰਥਸ਼ਾਸਤਰੀ ਐਨ ਮੈਰੀ ਲੋਰੀ ਦਾ ਕਹਿਣਾ ਹੈ ਕਿ ਵਿਕਰੀ ਦੇ ਵਿੱਚ ਗਿਰਾਵਟ ਇਸ ਲਈ ਆਈ ਹੈ ਕਿਉਂਕਿ ਕਿਰਾਏ ਜਿਹੜੇ ਨੇ ਕਿਰਾਏ ਮੁੜ ਵਿਕਰੀ ਅਤੇ ਜਿਹੜੇ ਹੋਰ ਨਵੇਂ ਘਰਾਂ ਦੇ ਬਾਜ਼ਾਰ ਦੇ ਵਿੱਚ ਸਪਲਾਈ ਦੇ ਵਿੱਚ ਸੁਧਾਰ ਹੋਇਆ, ਜਿਸ ਦੇ ਨਾਲ ਵਧੇਰੇ ਵਿਕਲਪਾਂ ਦੀ ਆਗਿਆ ਮਿਲਦੀ ਹੈ, ਕਿਉਂਕਿ ਵਸਤੂ ਸੂਚੀ ਦੋ ਹਜ਼ਾਰ ਇੱਕੀ ਦੇ ਵਿੱਚ ਆਬਾਦੀ ਵਾਧੇ ਤੋਂ ਪਹਿਲਾਂ ਦੇ ਪੱਧਰ ਦੇ ਉੱਤੇ ਵਾਪਸ ਆ ਗਈ ਹੈ। ਪਿਛਲੇ ਮਹੀਨੇ ਬਾਜ਼ਾਰ ਦੇ ਵਿੱਚ ਚਾਰ ਹਜ਼ਾਰ ਦੋ ਸੌ ਤੇਈ ਨਵੀਆਂ ਸੂਚੀਆਂ ਆਈਆਂ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ ਗਿਆਰਾਂ ਪੁਆਇੰਟ ਦੋ ਫੀਸਦ ਵੱਧ ਹਨ, ਕਿਉਂਕਿ ਸ਼ਹਿਰ ਦੀ ਵਸਤੂ ਸੂਚੀ ਜਿਹੜੀ ਹੈ ਉਹ ਵਿਕਰੀ ਦੇ ਲਈ ਜਿਹੜੀ ਹੈ ਛੇ ਹਜ਼ਾਰ ਨੌ ਸੌ ਇਕਤਾਲੀ ਘਰਾਂ ਤੱਕ ਪਹੁੰਚ ਗਈ ਹੈ। ਇਸੇ ਤਰ੍ਹਾਂ ਲੂਰੀ ਦਾ ਕਹਿਣਾ ਹੈ ਕਿ ਬਾਜ਼ਾਰ ਦੇ ਵਿੱਚ ਵਾਧੂ ਪਸੰਦ, ਸਥਿਰ ਉਧਾਰ ਦਰਾਂ, ਨਿਰੰਤਰ ਅਨਿਸ਼ਚਿਤਤਾ ਤੇ ਕੀਮਤਾਂ ਦੇ ਸਮਾਯੋਜਨ ਦੀਆਂ ਚਿੰਤਾਵਾਂ ਦੇ ਨਾਲ ਜਿਹੜੀ ਹੈ ਉਹ ਬਹੁਤ ਸਾਰੇ ਸੰਭਾਵੀ ਖਰੀਦਦਾਰਾਂ ਨੂੰ ਪਾਸੇ ਰੱਖ ਰਹੀ ਹੈ, ਜੋ ਘਰਾਂ ਦੀਆਂ ਕੀਮਤਾਂ ਦੇ ਜਿਹੜੇ ਨੇ ਉਹ ਭਾਰ ਪਾ ਰਹੀ ਹੈ, ਖਾਸ ਕਰਕੇ ਅਪਾਰਟਮੈਂਟ ਅਤੇ ਰੋ ਸਟਾਈਲ ਵਾਲੇ ਘਰਾਂ ਦੇ ਲਈ। ਸੋ ਪਿਛਲੇ ਜਿਹੜੇ ਹੈ ਮਹੀਨੇ ਰਿਹਾਇਸ਼ੀ ਬੈਂਚ ਮਾਰਕ ਜਿਹੜੀ ਹੈ ਉਹ ਕੀਮਤ ਡਾਲਰ ਪੰਜ ਲੱਖ ਛਿਆਸੀ ਹਜ਼ਾਰ ਦੋ ਸੌ ਸੀ, ਜੋ ਕਿ ਜੂਨ ਦੋ ਹਜ਼ਾਰ ਚੌਵੀ ਦੇ ਪੱਧਰ ਤੋਂ ਤਿੰਨ ਪੁਆਇੰਟ ਛੇ ਫੀਸਦ ਦੀ ਕਮੀ ਹੈ। ਸਰਕਾਰੀ ਅੰਕੜਿਆਂ ਦੇ ਅਨੁਸਾਰ ਐਡਮਿੰਟਨ ਜ਼ੋਨ ਦੇ ਵਿੱਚ ਮਾਰਚ ਦੇ ਵਿੱਚ ਪਿਛਲੇ ਕਿਸੇ ਵੀ ਮਹੀਨੇ ਨਾਲੋਂ ਵੱਧ ਓਪੀਓਇਡ ਦੇ ਨਾਲ ਸੰਬੰਧਿਤ ਮੌਤਾਂ ਹੋਈਆਂ। ਦੋ ਮਾਹਰਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਹੋਰ ਕੁਝ ਕੀਤਾ ਜਾਣਾ ਚਾਹੀਦਾ ਹੈ। ਮਾਰਚ ਵਿੱਚ ਓਪੀਓਇਡ ਡਰੱਗ ਜ਼ਹਿਰ ਦੇ ਨਾਲ ਸਤਾਸੀ ਲੋਕਾਂ ਦੀ ਮੌਤ ਹੋ ਗਈ, ਜੋ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇਸ ਦੀ ਨਿਗਰਾਨੀ ਸ਼ੁਰੂ ਕਰਨ ਤੋਂ ਬਾਅਦ ਅਲਬਰਟਾ ਦੀ ਰਾਜਧਾਨੀ ਖੇਤਰ ਦੇ ਵਿੱਚ ਓਪੀਓਇਡ ਨਾਲ ਸੰਬੰਧਿਤ ਮੌਤਾਂ ਦੀ ਸਭ ਤੋਂ ਜਿਹੜੀ ਹੈ ਉਹ ਵੱਧ ਦਰ ਜਿਹੜੀ ਹੈ ਉਹ ਮੰਨੀ ਜਾ ਰਹੀ ਹੈ। ਸੋ ਦੋ ਹਜ਼ਾਰ ਸੋਲਾਂ ਵਿੱਚ ਅਧਿਕਾਰੀਆਂ ਦੁਆਰਾ ਜਨਤਕ ਤੌਰ ਦੇ ਉੱਤੇ ਇਸ ਦੀ ਨਿਗਰਾਨੀ ਸ਼ੁਰੂ ਕਰਨ ਤੋਂ ਜਿਹੜੀ ਹੈ ਉਹ ਖੇਤਰ ਦੇ ਵਿੱਚ ਓਪੀਓਇਡ ਨਾਲ ਸੰਬੰਧਿਤ ਮੌਤਾਂ ਦੀ ਇਹ ਸਭ ਤੋਂ ਵੱਧ ਗਿਣਤੀ ਹੈ। Canada Research Chair Health System Alan ਹਿਸਕਾ ਹਿਸਕਾ ਦਾ ਜਿਹੜਾ ਕਹਿਣਾ ਹੈ ਕਿ ਐਡਮਿੰਟਨ ਦੇ ਵਿੱਚ ਮੌਤਾਂ ਦੇ ਵਿੱਚ ਇੰਨਾ ਵੱਡਾ ਵਾਧਾ ਦੇਖਣਾ ਬਹੁਤ ਭਿਆਨਕ ਹੈ। ਅਸੀਂ ਇਸ ਸੰਕਟ ਦੇ ਵਿੱਚ ਲਗਭਗ ਦਸ ਸਾਲ ਗੁਜ਼ਾਰ ਚੁੱਕੇ ਹਾਂ ਅਤੇ ਇਸ ਲਈ ਇਹ ਤੱਥ ਕਿ ਇੱਥੇ ਜਿਹੜਾ ਹੈ ਗਿਣਤੀ ਬਹੁਤ ਜ਼ਿਆਦਾ ਹੋ ਰਹੀ ਹੈ, ਉਸ ਦੇ ਹਿਸਾਬ ਨਾਲ ਇਹ ਸੱਚਮੁੱਚ ਚਿੰਤਾਜਨਕ ਹੈ। ਅਗਸਤ ਦੋ ਹਜ਼ਾਰ ਤੇਈ ਤੋਂ ਘਾਤਕ ਓਪੀਓਇਡ ਡਰੱਗ ਜ਼ਹਿਰਾਂ ਦੀ ਗਿਣਤੀ ਜ਼ਿਆਦਾਤਰ ਹੇਠਾਂ ਵੱਲ ਵਧ ਰਹੀ ਹੈ। ਪਿਛਲੇ ਸਤੰਬਰ ਦੇ ਵਿੱਚ ਤੇਤੀ ਮੌਤਾਂ ਹੋ ਗਈਆਂ ਸਨ ਤੇ ਇਸ ਤੋਂ ਪਹਿਲਾਂ ਕਿ ਇਹ ਦੁਬਾਰਾ ਵਧਣ ਲੱਗ ਪਈਆਂ। ਹਿਸ਼ਕਾ ਨੇ ਕਿਹਾ ਹੈ ਕਿ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਐਮਰਜੈਂਸੀ ਮੈਡੀਕਲ ਸੇਵਾਵਾਂ ਨੂੰ ਕਾਲਾਂ ਦੇ ਵਿੱਚ ਵਾਧਾ ਹੋਇਆ ਸੀ ਅਤੇ ਜਨਤਕ ਚੇਤਾਵਨੀ ਜਾਰੀ ਕਰਨੀ ਚਾਹੀਦੀ ਸੀ। ਲੋਕਾਂ ਨੂੰ ਵੱਧ ਤੋਂ ਵੱਧ ਸਾਵਧਾਨੀਆਂ ਵਰਤਣ ਲਈ ਚੇਤਾਵਨੀ ਦਿੱਤੀ ਜਾਣੀ ਚਾਹੀਦੀ ਹੈ ਤੇ ਕਿਹਾ ਕਿ ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨ ਮਹੀਨਿਆਂ ਵਿੱਚ ਹਫ਼ਤੇ ਅਨੁਸਾਰ ਓਪੀਓਇਡ ਸੰਬੰਧਿਤ ਘਟਨਾਵਾਂ ਪ੍ਰਤੀ ਈ ਐਮ ਐਸ ਪ੍ਰਤੀਕਿਰਿਆ ਦੇ ਵਿੱਚ ਜਿਹੜਾ ਉਸ ਦੇ ਵਿੱਚ ਓਪੀਓਇਡ ਸੰਬੰਧਿਤ ਘਟਨਾਵਾਂ ਪ੍ਰਤੀ ਜਿਹੜਾ ਉਹ ਉਤਾਰ ਚੜ੍ਹਾਅ ਆਇਆ ਹੈ, ਜੋ ਕਿ ਚਾਲੀ ਤੋਂ ਲਗਭਗ ਦੋ ਸੌ ਤੀਹ ਪ੍ਰਤੀਕਿਰਿਆਵਾਂ ਦੇ ਵਿਚਕਾਰ ਹੈ। ਸੂਬੇ ਨੇ ਕਾਰਫੈਂਟਨਿਲ ਦੀ ਵਰਤੋਂ ਦੇ ਵਿੱਚ ਚਿੰਤਾਜਨਕ ਵਾਧਾ ਵੀ ਨੋਟ ਕੀਤਾ। ਪੂਰੇ ਦੋ ਹਜ਼ਾਰ ਚੌਵੀ ਦੇ ਵਿੱਚ ਐਡਮੰਟਨ ਵਿੱਚ ਓਪੀਓਇਡ ਨਾਲ ਸੰਬੰਧਿਤ ਸੋਲਾਂ ਫੀਸਦ ਮੌਤਾਂ ਦੇ ਵਿੱਚ ਕਾਰਫੈਂਟਨਿਲ ਜਿਹੜੀ ਹੈ ਉਹ ਸ਼ਾਮਿਲ ਸੀ। ਇਹ ਦੋ ਹਜ਼ਾਰ ਪੱਚੀ ਦੇ ਪਹਿਲੇ ਜਿਹੜੇ ਨੇ ਫੀਸਦ ਤੋਂ ਹੋਇਆ। ਸੋ ਐਡਮਿੰਟਨ ਵਿੱਚ ਇੱਕ ਨੁਕਸਾਨ ਘਟਾਉਣ ਵਾਲੀ ਮਾਹਰ ਅਤੇ ਰਜਿਸਟਰਡ ਨਰਸ ਐਰਲਿਸ ਟੇਲਰ ਹਿਸਕਾ ਦੇ ਸੱਦੇ ਦੇ ਨਾਲ ਸਹਿਮਤ ਹੋਏ ਅਤੇ ਉਹਨਾਂ ਨੇ ਕਿਹਾ ਹੈ ਕਿ ਅਜਿਹੇ ਸਮੇਂ ਦੌਰਾਨ ਵਾਧੂ ਸੇਵਾਵਾਂ ਦੀ ਪੇਸ਼ਕਸ਼ ਕੀਤੀ ਜਾਣੀ ਚਾਹੀਦੀ ਹੈ। ਟੇਲਰ ਨੇ ਕਿਹਾ ਹੈ ਕਿ ਕਾਰਫੈਂਟਨਿਲ ਦੀ ਆਮਦ ਨਸ਼ੀਲੇ ਪਦਾਰਥਾਂ ਦੀ ਸਪਲਾਈ ਦੇ ਵਿੱਚ ਜਿਹੜਾ ਹੈ ਉਸ ਨੂੰ ਹੋਰ ਵੀ ਅਸਥਿਰ ਕਰਨ ਵਾਲੀਆਂ ਵੱਡੀਆਂ ਨਸ਼ੀਲੇ ਪਦਾਰਥਾਂ ਦੀਆਂ ਫੜੋ ਫੜੀ ਇਸ ਵਾਧੇ ਦੇ ਕੁਝ ਕਾਰਨ ਹਨ। ਟੇਲਰ ਨੇ ਕਿਹਾ ਹੈ ਕਿ ਹੁਣ ਹਟਾਉਣ ਅਤੇ ਘੱਟ ਜਿਹੜੀ ਹੈ ਉਹ ਫਰੰਟ ਲਾਈਨ ਕਰਮਚਾਰੀਆਂ ਦੇ ਕਾਰਨ ਐਡਮਿੰਟਨ ਦੇ ਲੋਕ ਅਲੱਗ-ਅਲੱਗ ਵਾਤਾਵਰਣ ਦੇ ਵਿੱਚ ਪਦਾਰਥਾਂ ਦੀ ਜਿਹੜੀ ਹੈ ਉਹ ਵਰਤੋਂ ਕਰ ਰਹੇ ਨੇ ਤੇ ਇੱਥੇ ਘੱਟ ਓਵਰਡੋਜ਼ ਟੀਮਾਂ ਹਨ। ਇਸ ਨਾਲ ਨਜਿੱਠਣ ਦੇ ਵਿੱਚ ਭਾਈਚਾਰੇ ਦੀ ਮਦਦ ਕਰਨ ਦੇ ਲਈ ਜਿਹੜੀ ਹੈ ਉਹ ਘੱਟ ਆਊਟਰੀਚ ਵਰਕਰ ਉਪਲਬਧ ਹਨ। ਡਿਊਕ ਨੇ ਕਿਹਾ ਹੈ ਕਿ ਸੂਬਾ ਐਡਮਿੰਟਨ ਖੇਤਰ ਦੇ ਵਿੱਚ ਸਥਿਤੀ ਦੇ ਨੇੜਿਓਂ ਨਜ਼ਰ ਰੱਖ ਰਿਹਾ ਹੈ, ਪਰ ਸੂਬਾਈ ਪੱਧਰ ਦੇ ਉੱਤੇ ਉਹਨਾਂ ਕਿਹਾ ਹੈ ਕਿ ਸੂਬੇ ਭਰ ਦੇ ਵਿੱਚ ਮਾਰਚ ਦੋ ਹਜ਼ਾਰ ਪੱਚੀ ਵਿੱਚ ਓਪੀਓਇਡ ਨਾਲ ਸੰਬੰਧਿਤ ਇੱਕ ਸੌ ਸਤਾਰਾਂ ਮੌਤਾਂ ਹੋਈਆਂ। ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇਕਾਨਵੇਂ ਜਿਹੜੀਆਂ ਨੇ ਉਹ ਇਕਾਨਵੇਂ ਮੌਤਾਂ ਜਿਹੜੀਆਂ ਨੇ ਉਹ ਇਕਾਨਵੇਂ ਤੋਂ ਵੱਧ, ਪਰ ਮਾਰਚ ਦੋ ਹਜ਼ਾਰ ਚੌਵੀ ਵਿੱਚ ਇੱਕ ਸੌ ਛੱਬੀ ਤੋਂ ਘੱਟ ਹੈ। ਸੂਬੇ ਨੇ ਵੀ ਕਿਹਾ ਕਿ ਉਹਨਾਂ ਨੇ ਦਸ ਹਜ਼ਾਰ ਤੋਂ ਵੱਧ ਜਨਤਕ ਤੌਰ ਦੇ ਉੱਤੇ ਫੰਡ ਪ੍ਰਾਪਤ ਇਲਾਜ ਸ਼ਾਮਿਲ ਜਿਹੜੇ ਨੇ ਉਹ ਸਥਾਨ ਕੀਤੇ ਹਨ ਅਤੇ ਰਿਹਾਇਸ਼ੀ ਇਲਾਜ ਦੇ ਲਈ ਰੋਜ਼ਾਨਾ ਉਪਭੋਗਤਾ ਫੀਸਾਂ ਨੂੰ ਹਟਾ ਦਿੱਤਾ ਗਿਆ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Millwood Cultural Society of Retired and Semi Retired ਦੇ ਵਿੱਚ ਕੈਨੇਡਾ ਡੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਔਰ ਉਸ ਦੇ ਮੁੱਖ ਮਹਿਮਾਨ ਜਗਸ਼ਰਨ ਸਿੰਘ ਮਾਹਲ, ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਜਿਹੜੀਆਂ ਪਿੱਛੇ ਚੋਣਾਂ ਹੋਈਆਂ ਉਹਦੇ ਵਿੱਚ ਉਹ ਚੁਣੇ ਗਏ ਨੇ, ਉਹ ਮੁੱਖ ਮਹਿਮਾਨ ਦੇ ਤੌਰ 'ਤੇ ਸੀ। ਜਿਹੜੇ ਮੈਂਬਰ ਵਿਛੜ ਚੁੱਕੇ ਉਹਨਾਂ ਨੂੰ ਵੀ ਯਾਦ ਕੀਤਾ ਗਿਆ ਔਰ ਵੱਖਰੇ ਵੱਖਰੇ ਕਲਾਕਾਰਾਂ ਨੇ ਆਪਣੀ ਗੱਲਬਾਤ, ਕਵਿਤਾਵਾਂ, ਗੀਤ ਰਾਹੀਂ ਲੋਕਾਂ ਦਾ ਮਨੋਰੰਜਨ ਕੀਤਾ।
ਗੱਲ ਲੱਗਣੀ ਚੁੱਭਵੀਂ ਏ, ਗੱਲ ਲੱਗਣੀ ਚੁੱਭਵੀਂ ਏ। ਮੈਂ ਪਹਿਲਾਂ ਮਾਫੀ ਮੰਗ ਲੈਂਦਾ ਜੀ ਜੇ ਕਿਸੇ ਦੀ ਆਨ ਸ਼ਾਨ ਦੇ ਕੋਈ ਖਿਲਾਫ ਹੋਇਆ ਸ਼ਬਦ। ਗੱਲ ਲੱਗਣੀ ਚੁੱਭਵੀਂ ਏ, ਪਰ ਮੈਂ ਤਾਂ ਸੱਚੀ ਕਹੀ, ਮੇਰਾ ਨਾਮ ਕੈਨੇਡਾ ਉਹੀ, ਪਰ ਹਾਲ ਹੁਣ ਪਹਿਲਾਂ ਵਰਗਾ ਨਹੀਂ।
ਨੂੰ ਕੈਨੇਡਾ ਡੇ ਦੀ ਬਹੁਤ ਬਹੁਤ ਵਧਾਈ, ਹੈਪੀ ਕੈਨੇਡਾ ਡੇ।
ਤੇ ਜਿਹੜੀ ਇੱਕ ਇਹਦੀ ਤਾਕਤ ਆ, ਜਿਹੜੀ ਸਾਂਝੀ ਤਾਕਤ ਹੈ, ਜਿਹਨੂੰ ਅਸੀਂ ਹਿੰਦੁਸਤਾਨ 'ਚ ਕਹਿੰਦੇ ਹੁੰਦੇ ਸੀ ਯੂਨਿਟੀ ਆਫ ਡਾਈਵਰਸਿਟੀ, ਅਨੇਕਤਾ 'ਚ ਏਕਤਾ, ਜਿਹੜੀ ਉੱਥੋਂ ਆਉਂਦੀ ਆ। ਔਰ ਇਹਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਲੋਕ, ਚਾਹੇ ਉਹ ਇਮੀਗ੍ਰੈਂਟਸ ਇੱਥੇ ਆਏ ਨੇ, ਚਾਹੇ ਇੱਥੇ ਉਹ ਪਹਿਲਾਂ ਰਹਿੰਦੇ ਸੀ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਆਏ ਹੋਣ, ਉਹਨਾਂ ਦਾ ਸੱਭਿਆਚਾਰ ਕੁਛ ਹੋਵੇ, ਉਹਨਾਂ ਦੇ ਰੀਤੀ ਰਿਵਾਜ ਕੁਛ ਹੋਣ, ਪਰ ਉਹਨਾਂ 'ਚ ਇੱਕ ਜਿਹੜੀ ਕਾਮਨੈਲਿਟੀ, ਜਿਹੜੀ ਸਾਂਝ ਹੈ ਕੈਨੇਡੀਅਨ ਹੋਣ ਦੀ, ਤੇ ਲਗਾਤਾਰ ਜਿਹੜਾ ਉਹਨਾਂ ਦਾ ਹਾਰਡ ਵਰਕ ਆ, ਉਹਨਾਂ ਦੀ ਜਿਹੜੀ ਮਿਹਨਤ ਹੈ, ਅੱਜ ਦੇ ਕੈਨੇਡਾ ਨੂੰ ਇਸ ਰੂਪ ਜਿਹੜੀ ਕੈਨੇਡਾ ਦੀ ਬਣਤਰ ਹੈ, ਉਹਦੇ 'ਚ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਹੈ, ਉਹਨੂੰ ਅਸੀਂ ਇਸ ਦਿਨ ਦੇ ਉੱਤੇ ਯਾਦ ਕਰਦੇ ਹਾਂ।
ਹਾਂ, ਜਾਗਦਿਆਂ ਨੂੰ ਕੱਟੀਆਂ ਤੇ ਸੁੱਤਿਆਂ ਨੂੰ ਕੱਟੇ ਨੇ, ਕਾਮਯਾਬ ਉਹ ਜੋ ਅਲਾਰਮ ਨਾਲ ਜਾਗਦਾ। ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਪੰਜਾਬ ਜ਼ਮੀਨਾਂ ਪਿੰਡ ਜਿਨ੍ਹਾਂ ਠੇਕੇ ਉੱਤੇ ਚਾੜ੍ਹੀਆਂ, ਆਪ ਇੱਥੇ ਨਰਸਰੀਆਂ 'ਚ ਲਾਉਂਦੇ ਨੇ ਦਿਹਾੜੀਆਂ। ਕਈ ਆਏ ਘਰ ਦੀ ਸੱਚੀ ਮਜਬੂਰੀ ਏ, ਕਈ ਆਏ ਨੇ ਜਿਨ੍ਹਾਂ ਦੀ ਮਜਬੂਰੀ ਸੀਗੀ। ਕੌੜਾ ਘੁੱਟ ਭਰੇ ਬਿਨਾਂ ਮਿਲਦੀ ਨਾ ਚੂਰੀ ਏ। ਰੱਜੇ ਪੁੱਜੇ ਕਾਹਤੋਂ ਸੱਠ ਸੱਠ ਲੱਖ ਲਾ ਕੇ ਆ ਗਏ, ਫਿਰ ਕਹਿੰਦੇ ਉੱਥੇ ਇੰਨੇ ਭਈਏ ਕਾਹਤੋਂ ਆ ਗਏ। ਫਿਰ ਆਪਾਂ ਕਹਿੰਦੇ ਹਾਂ ਸਾਡੇ ਉੱਥੇ ਸਾਂਭ ਨਾ ਲੈਣ, ਹੁਣ ਇੱਕ ਗੱਲ ਹੀ ਹੋਊਗੀ।
ਅਸੀਂ ਹੀ ਆਪਣੇ ਰਿਸ਼ਤੇਦਾਰ ਵਿਜ਼ਿਟਰ, ਵਰਕ ਪਰਮਿਟ ਤੇ ਟੂਰਿਸਟ ਵੀਜ਼ੇ ਤੇ ਸੱਦੇ ਤੇ ਪੱਕੇ ਕਰਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਹੀ ਕੋਵਿਡ ਦੌਰਾਨ ਜਾਇਜ਼ ਜਾਂ ਨਾਜਾਇਜ਼ ਸਰਕਾਰੀ ਰਾਹਤ ਲਈ ਤੇ ਅਸੀਂ ਹੀ ਮਲਟੀਪਲ ਆਫਰਾਂ 'ਚ ਘਰ ਦਵਾਏ ਜਾਂ ਲਏ। ਅਸੀਂ ਹੀ ਸਾਦੇ ਵਿਆਹ ਛੱਡ ਕੇ ਸੱਤ ਅੱਠ ਦਿਨ ਦੇ ਵਿਆਹ ਕਰ ਲਏ ਤੇ ਅਸੀਂ ਹੀ ਲੀਡਰਾਂ ਨਾਲ ਯਾਰਾਨੇ ਪੁਗਾਉਂਦਿਆਂ ਨੇ ਕਈ ਨਲਾਇਕ ਲੀਡਰ ਚੁਣ ਲਏ। ਕੈਨੇਡਾ ਦਾ ਸੱਤਿਆਨਾਸ਼ ਕਰਕੇ ਅਸੀਂ ਹੀ ਸ਼ਿਕਾਇਤਾਂ ਕਰ ਰਹੇ ਹਾਂ ਕਿ ਕੈਨੇਡਾ ਮਾੜਾ ਆ, ਕੈਨੇਡਾ ਹੁਣ ਉਹ ਨਹੀਂ ਰਿਹਾ। ਇਹ ਸੋਚਣ ਵਾਲੀ ਗੱਲ ਆ, ਆਪਣੇ ਤੇ ਹੀ ਆਉਂਦੀ ਆ।
ਦੇਖੋ, ਜਿਹੜੇ ਅਸੀਂ ਕੈਨੇਡਾ ਵਿੱਚ ਆ ਗਏ ਆ, ਕੈਨੇਡਾ ਦਾ ਅੱਜ ਇੱਕ ਸੌ ਪੰਜਾਹ ਏਟਥ ਬਰਥਡੇ ਸੈਲੀਬ੍ਰੇਟ ਕਰ ਰਹੇ ਆ, ਮੈਨੂੰ ਨਹੀਂ ਲੱਗਦਾ ਕਿ ਸਾਡੇ ਤੋਂ ਜ਼ਿਆਦਾ ਇਸ ਚੀਜ਼ ਨੂੰ ਕੋਈ ਹੋਰ ਮਹਿਸੂਸ ਕਰ ਸਕਦਾ ਕਿ ਇੱਕ ਸੋਵਰੈਨਿਟੀ ਜਿਹੜੀ ਆ ਉਹ ਕਿੰਨੀ ਇੰਪੋਰਟੈਂਟ ਆ, ਇਹਦੀ ਜਿਹੜੀ ਆ ਇਨਕਲੂਸਿਵਿਟੀ ਕਿੰਨੀ ਇੰਪੋਰਟੈਂਟ ਆ, ਕਿਉਂਕਿ ਅਸੀਂ ਉਹ ਚੀਜ਼ਾਂ ਬੈਕ ਇਨ ਦਾ ਹਿਸਟਰੀ ਹੰਢਾਈਆਂ। ਔਰ ਮੇਰੇ ਮੈਨੂੰ ਇਹ ਦੱਸਦਿਆਂ ਪ੍ਰਾਊਡ ਫੀਲ ਹੁੰਦਾ ਕਿ ਮੇਰੇ ਗ੍ਰੇਟ ਗ੍ਰੈਂਡਫਾਦਰ ਨੇ ਫਸਟ ਵਰਲਡ ਵਾਰ ਦੇ ਵਿੱਚ ਜਿਹੜਾ ਵਾ ਬ੍ਰਿਟਿਸ਼ ਵਾਸਤੇ ਲੜੇ ਉਹ ਉਦੋਂ। ਮੈਨੂੰ ਕਾਫੀ ਇੱਥੇ ਅ, ਦੇਖਣ ਨੂੰ ਮਿਲ ਰਹੇ ਨੇ ਜਿਹੜੇ ਆਰਮੀ ਪਰਸਨਲ ਜਿਹੜੇ ਪ੍ਰੈਜ਼ੈਂਟ ਨੇ ਇਸ ਵੇਲੇ, ਹਨਾ। ਸੋ ਅਸੀਂ ਉਸ ਜਿਹੜੀ ਆ ਹੁਣ ਕੁਐਸਚਨ ਇਹ ਬਣਦਾ, ਜਿੱਦਾਂ ਆਪਣਾ ਲਾਡੀ ਸੂਸ ਨੇ ਕਿਹਾ ਵਾ ਕਿ ਮਤਲਬ ਕੈਨੇਡਾ ਦਾ ਨਾਂ ਕੈਨੇਡਾ ਰਹਿ ਗਿਆ ਪਰ ਕੈਨੇਡਾ ਉਹ ਨਹੀਂ ਰਹਿ ਗਿਆ। ਠੀਕ ਹੈ ਜੀ। ਇੱਥੇ ਤੁਸੀਂ ਪੁਰਾਣੇ ਬੈਠੇ, ਨਨੂਆ ਸਾਹਿਬ ਬੈਠੇ ਨੇ, ਬੜਾ ਵੱਡਾ ਕੁਐਸਚਨ ਇੱਕ ਛੱਡ ਕੇ ਗਏ ਮੇਰੇ ਵਾਸਤੇ। ਅਸੀਂ ਮੈਂ ਚਾਹੁੰਦਾ ਨਹੀਂ ਸੀਗਾ ਵੀ ਇਹਨੂੰ ਪੋਲੀਟੀਕਲ ਟੱਚ ਦਿੱਤਾ ਜਾਵੇ, ਕਿਉਂਕਿ ਜਿਹਨੇ ਆਪਣੇ ਤੁਸੀਂ ਸਾਰੇ ਬੈਠੇ ਹੋ, ਮੇਰੇ ਤੋਂ ਸਾਰੇ ਵੱਡੇ ਹੋ, ਹਨਾ। ਪਰ ਮੇਰਾ ਤੁਹਾਨੂੰ ਪ੍ਰੋਮਿਸ ਆ ਕਿ ਜਿਹੜੀ ਵੀ ਆਪਣੀ ਕੈਨੇਡਾ ਦੀ ਪ੍ਰਭੂ ਸੱਤਾ ਦੀ ਗੱਲ ਆ, ਕੈਨੇਡਾ ਦੀ ਜਿਹੜੀ ਹੈਗੀ ਆ ਸੋਵਰੈਂਟੀ ਦੀ ਗੱਲ ਆ, ਉਹਦੇ ਵਾਸਤੇ ਸਾਡੀ ਪਾਰਟੀ ਵਚਨਬੱਧ ਆ, ਉਹਦੇ ਉੱਤੇ ਜਿਹੜੀ ਹੈਗੀ ਆ ਅਸੀਂ ਦ੍ਰਿੜਤਾ ਨਾਲ ਪਹਿਰਾ ਦੇਵਾਂਗੇ। ਪਰ ਜੇ ਕਿਸੇ ਨੂੰ ਲੱਗਦਾ ਆ ਕਿ ਸਾਡੇ ਜਿਹੜੀ ਹੱਕਾਂ ਦੀ ਸੁਣਵਾਈ ਨਹੀਂ ਹੋ ਰਹੀ, ਤੇ I think it's equally important for all level of governments ਕਿ ਉਹ ਸਿਟ ਟੂਗੇਦਰ ਹੋਣ। They should come into a dialogue, they should ਜਿਹੜਾ ਹੈਗਾ ਲਿਸਨ ਟੂ the people ਕਿ ਉਹ ਕਿੱਦਾਂ ਕਿਉਂ ਫੀਲ ਕਰਦੇ ਆ। ਜਿਵੇਂ ਸਾਡੇ ਪ੍ਰਧਾਨ ਨੇ ਵੀ ਕਿਹਾ ਸੀਗਾ ਕਿ ਜਿਹੜੀ ਪੁਰਾਣੇ ਦਸ ਸਾਲ ਦਾ ਜਿਹੜਾ ਸੀਗਾ ਵਰਤਾਰਾ ਜਾਂ ਉਸ ਤੋਂ ਪਹਿਲੋਂ ਕੋਈ ਇੰਨਾ ਫਰੈਂਡਲੀ ਨਹੀਂ ਰਿਹਾ ਅਲਬਰਟਾ ਦੇ ਨਾਲ। ਅਲਬਰਟਾ ਜਿਹੜਾ ਦੇ ਫੀਲ ਏਲੀਅਨੇਟਡ। ਸੋ ਜੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਆਪਣਾ ਜਿਹੜਾ ਵਾ ਅਸੀਂ ਇੱਕ ਬੈਟਰ ਜਿਹੜਾ ਵਾ ਇੱਕ ਫਰਦਰ ਰੈਪਰੈਜ਼ੈਂਟੇਸ਼ਨ ਦੇ ਪਾਵਾਂਗੇ। ਇਹਦੀ ਇਹਦੀ ਸਟਰੈਂਥ ਜਿਹੜੀ ਮੈਨੂੰ ਇਹ 'ਚ ਪੂਰਾ ਮਾਣ ਹੈ ਕਿ ਇਹਦੀ ਇਹਦੀ ਅਸੀਂ ਜਿਹੜੀ ਆ ਯੂਨਿਟੀ ਉਹ ਕਾਇਮ ਰਹੇਗੀ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।